ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਆਪਾਂ ਲੱਗੇ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲੋ ਜੀ, ਸਵੇਰ ਦਾ ਟਾਈਮ ਆ, ਆਪਾਂ ਲੱਗੇ ਸੀਗੇ ਕਮਰੇ 'ਚ ਝਾੜੂ ਮਾਰਨ ਤੇ ਬਾਕੀ ਹਲੇ ਆਪਣਾ ਸਾਰਾ ਕੰਮ ਪਿਆ ਤੇ ਅੱਜ ਆਪਾਂ ਪਹਿਲਾਂ ਕਮਰੇ ਸੁੰਬਰਨ ਲੱਗ ਗਏ। ਲਓ ਜੀ, ਆਪਾਂ ਪਹਿਲਾਂ ਕਮਰੇ ਸੁੰਬਰ ਲਈਏ। ਕਮਰੇ ਸੁੰਬਰਨੇ ਤੋਂ ਬਾਅਦ ਫਿਰ ਆਪਾਂ ਲਾਵਾਂਗੇ ਪੋਚਾ। ਲਓ ਜੀ, ਕਮਰੇ ਆਪਣੇ ਆਪਾਂ ਸੁੰਬਰਤੇ ਸੀਗੇ। ਕਮਰੇ ਸੁੰਬਰਨੇ ਤੋਂ ਬਾਅਦ ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਵਿਹੜਾ ਵੀ ਨਾਲ ਲੱਗਦਾ ਸੁੰਬਰ ਦਿੰਦੀ ਹਾਂ, ਕਿਉਂਕਿ ਹਵਾ ਮਾੜੀ ਮਾੜੀ ਜਿਹੀ ਚੱਲਦੀ ਸੀਗੀ। ਮੈਂ ਕਿਹਾ ਜੇ ਜ਼ਿਆਦਾ ਤੇਜ਼ ਹਵਾ ਚੱਲ ਪਈ ਫਿਰ ਵਿਹੜਾ ਸੁੰਬਰ ਨਹੀਂ ਹੋਣਾ। ਇਹਦੇ ਕਰਕੇ ਮੈਂ ਕਿਹਾ ਚੱਲ ਪਹਿਲਾਂ ਵੀ ਲੱਗਦੇ ਹੱਥ ਨਾਲ ਵਿਹੜਾ ਵੀ ਸੁੰਬਰ ਦਿੰਦੀ ਹਾਂ, ਵੀ ਇੱਥੋਂ ਹੀ ਪੱਤੇ ਫਿਰ ਉੱਧਰ ਬਰਾਂਡੇ 'ਚ ਜਾਈ ਜਾਂਦੇ ਆ ਹਵਾ ਨਾਲ ਉੱਡ ਉੱਡ ਕੇ। ਇਹਦੇ ਕਰਕੇ ਮੈਂ ਕਿਹਾ ਚੱਲ ਵਿਹੜਾ ਵੀ ਸੁੰਬਰ ਦਿੰਦੀ ਹਾਂ, ਫਿਰ ਆਪਾਂ ਮਗਰੋਂ ਲਾਵਾਂਗੇ ਕਮਰਿਆਂ 'ਚ ਪੋਚਾ। ਲਓ ਜੀ, ਪਹਿਲਾਂ ਆਪਾਂ ਹੁਣ ਵਿਹੜਾ ਸੁੰਬਰ ਦਈਏ। ਲਓ ਜੀ, ਵਿਹੜਾ ਆਪਾਂ ਸੁੰਬਰਤਾ ਸੀਗਾ। ਵਿਹੜਾ ਸੁੰਬਰਨੇ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਪੋਚੇ ਲਾਉਣ। ਤੇ ਬਾਕੀ ਜਦੋਂ ਮੈਂ ਵਿਹੜਾ ਸੁੰਬਰਦੀ ਸੀਗੀ, ਗਰਮੀ ਅੱਜ ਤਾਂ ਧੁੱਪਾਂ ਬਹੁਤ ਕੈੜੀ ਆ, ਤੇ ਉਹਦੇ ਕਰਕੇ ਮੈਂ ਭਿੱਜ ਗਈ ਗਰਮੀ ਨਾਲ, ਇੰਨੀ ਜ਼ਿਆਦਾ ਧੁੱਪਾਂ ਕੈੜੀ ਸੀਗੀ, ਚੁੱਭਵੀਂ ਧੁੱਪਾਂ ਸੀਗੀ ਅੱਜ। ਲਓ ਜੀ, ਆਪਾਂ ਵਿਹੜਾ ਸੁੰਬਰਤਾ। ਵਿਹੜਾ ਸੁੰਬਰਨੇ ਤੋਂ ਬਾਅਦ ਫਿਰ ਮੈਂ ਲੱਗ ਗਈ ਪੋਚੇ ਲਾਉਣ। ਲਓ ਜੀ, ਹੁਣ ਆਪਾਂ ਪਹਿਲਾਂ ਪੋਚੇ ਲਾ ਲਈਏ। ਅੱਜ ਹਲੇ ਆਪਣੀਆਂ ਮੱਝਾਂ ਨਲਾਉਣੀਆਂ ਰਹਿੰਦੀਆਂ ਨੇ। ਮੈਂ ਕਿਹਾ ਚੱਲ ਪਹਿਲਾਂ ਇੱਧਰ ਝਾੜੂ ਪੋਚੇ ਦਾ ਸਾਰਾ ਨਿਬੇੜ ਦੇਵਾਂ, ਫਿਰ ਉੱਧਰ ਜਾਊਂਗੀ, ਫਿਰ ਉੱਧਰ ਮੱਝਾਂ ਨੂੰ ਨਲਾਉਂਗੀ। ਲਓ ਜੀ, ਪਹਿਲਾਂ ਆਪਾਂ ਹੁਣ ਪੋਚਾ ਲਾ ਲਈਏ, ਫਿਰ ਮਿਲਦੇ ਹਾਂ। ਲਓ ਜੀ, ਉੱਧਰ ਆਪਾਂ ਬਰਾਂਡੇ 'ਚ ਪੋਚਾ ਲਾਤਾ ਸੀਗਾ ਤੇ ਬਾਕੀ ਬਰਾਂਡੇ 'ਚ ਪੋਚਾ ਲਾ ਕੇ ਕਮਰੇ 'ਚ ਵੀ ਪੋਚਾ ਲਾਤਾ ਸੀਗਾ ਸਾਰੇ ਮੈਂ। ਉੱਧਰ ਤਾਂ ਨਿਬੜ ਗਿਆ ਸੀਗਾ, ਇੱਧਰ ਰਸੋਈ 'ਚ ਰਹਿ ਗਿਆ ਸੀਗਾ। ਇੱਧਰ ਰਸੋਈ 'ਚ ਫਿਰ ਮੈਂ ਪਹਿਲਾਂ ਭਾਂਡੇ ਭੁੰਡੇ ਮਾਂਜਣ ਲੱਗ ਗਈ ਸੀ। ਮੈਂ ਕਿਹਾ ਚੱਲ ਪਹਿਲਾਂ ਭਾਂਡੇ ਭੁੰਡੇ ਚੱਕ ਦਿੰਦੀ ਹਾਂ ਤੇ ਬਾਕੀ ਫੇਰ ਰਸੋਈ 'ਚ ਪੋਚਾ ਲਾਉਂਗੀ। ਲਓ ਜੀ, ਪਹਿਲਾਂ ਫਿਰ ਮੈਂ ਭਾਂਡੇ ਭੁੰਡੇ ਮਾਂਜੇ ਤੇ ਭਾਂਡੇ ਮਾਂਜ ਕੇ ਫਿਰ ਮੈਂ ਲਾਇਆ ਰਸੋਈ 'ਚ ਪੋਚਾ ਤੇ ਨਾਲੇ ਗੈਸ ਸਾਫ਼ ਕਰਿਆ। ਲਓ ਜੀ, ਪਹਿਲਾਂ ਹੁਣ ਰਸੋਈ 'ਚ ਪੋਚਾ ਲਾ ਲਈਏ ਆਪਾਂ, ਫੇਰ ਮਿਲਦੇ ਹਾਂ। ਲਓ ਜੀ, ਆਪਣਾ ਸਾਰਾ ਪੋਚੇ ਦਾ ਨਿਬੜ ਗਿਆ ਸੀਗਾ। ਫਿਰ ਮੈਂ ਇੱਧਰ ਕਿਚਨ 'ਚ ਆ ਗਈ ਤੇ ਫਿਰ ਮੈਂ ਲੱਗ ਗਈ ਸੀ ਸੇਮੀਆਂ ਬਣਾਉਣ। ਬੇਟਾ ਕਹਿੰਦਾ, "ਮੰਮੀ, ਸੇਮੀਆਂ ਬਣਾ ਦੇ, ਮੈਂ ਸੇਮੀਆਂ ਖਾਣੀ ਦੁੱਧ ਵਾਲੀਆਂ।" ਤੇ ਫਿਰ ਮੈਂ ਲੱਗ ਗਈ ਸੇਮੀਆਂ ਬਣਾਉਣ ਤੇ ਸੇਮੀਆਂ ਬਣਾ ਕੇ ਫਿਰ ਆਪਾਂ ਪਕਾਵਾਂਗੇ ਰੋਟੀ। ਲਓ ਜੀ, ਪਹਿਲਾਂ ਆਪਾਂ ਸੇਮੀਆਂ ਬਣਾ ਲਈਏ, ਫਿਰ ਆਪਾਂ ਪਕਾਵਾਂਗੇ ਰੋਟੀ। ਸਬਜ਼ੀ ਪਈ ਸੀਗੀ ਆਲੂ ਬਤਾਊਆਂ ਦੀ। ਮੈਂ ਕਿਹਾ ਚੱਲ ਹੁਣ ਸਵੇਰ ਟਾਈਮ ਤਾਂ ਉਹਦੇ ਨਾਲ ਸਰ ਜਾਣਾ, ਬਾਕੀ ਸ਼ਾਮ ਨੂੰ ਦੇਖ ਲਾਂਗੇ, ਹੋਰ ਕੁਛ ਬਣਾ ਲਾਂਗੇ। ਲਓ ਜੀ, ਆਪਾਂ ਫਿਰ ਸਬਜ਼ੀ ਪਈ ਸੀ ਤੇ ਫਿਰ ਮੈਂ ਲੱਗ ਗਈ ਰੋਟੀ ਪਕਾਉਣ। ਸੇਮੀਆਂ ਆਪਾਂ ਬਣਾ ਲਈਆਂ ਸੀਗੀਆਂ। ਲਓ ਜੀ, ਹੁਣ ਪਹਿਲਾਂ ਆਪਾਂ ਰੋਟੀ ਪਕਾ ਲਈਏ।
ਲਓ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।